ਖਾਲਿਸਤਾਨ ਅ, ਜਾਂ ਐਸਐਫਜੇ ਦੇ ਲਿਖਿਆ ਗਿਆ, ਉਹ ਦੂਸਰਾ ਹੈਗਾ, ਵੈਨਿਊ ਤੋਂ ਥੋੜਾ ਜਿਹਾ ਦੂਰ ਹੈਗਾ ਤੇ ਇੱਥੇ ਲਿਖਿਆ ਐਸਐਫਜੇ ਦਾ ਲਿਖਿਆ, ਖਾਲਿਸਤਾਨ ਜਿੰਦਾਬਾਦ ਲਿਖਿਆ। ਅਸੀਂ ਉਹ ਜਾਣੀ ਕਿ ਮੌਕੇ ਤੇ ਆਏ ਆ, ਵੇਖਿਆ ਤੁਰੰਤ। ਹੁਣ ਅਸੀਂ ਉਹਦੇ ਤੇ ਇੱਕ ਐਫ ਆਈ ਆਰ ਲੌਜ ਕਰਨ ਲੱਗੇ ਆ। ਜਿਉਂ ਹੀ ਸਾਨੂੰ ਪਤਾ ਲੱਗਾ ਸੀ ਤੁਰੰਤ ਇਹ ਕੀ ਕਹਿੰਦੇ ਇਸ ਚੀਜ਼ 'ਚ ਹੈਗਾ। ਜਿੱਥੇ ਜਿੱਥੇ ਅਸੀਂ ਦੇਖੋ ਅਹ ਇਹ ਫੰਕਸ਼ਨ ਦੇ ਚੱਲਦੇ ਵੈਸੇ ਵੀ ਸਾਡੀਆਂ ਗਾਰਡਾਂ ਥਾਣਿਆਂ ਤੇ ਆਫਿਸਿਸ 'ਚ ਹੋਰ ਲੱਗੀਆਂ, ਉੱਥੇ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਚੂਕ ਵਾਲੀ ਗੱਲ ਨਹੀਂ, ਜਿੱਥੇ ਵੈਨਿਊ ਹੈਗਾ ਉੱਥੇ ਕੁਛ ਇਦਾਂ ਦਾ ਨਹੀਂ ਹੋਇਆ ਹੈਗਾ। ਸਾਡਾ ਵੈਨਿਊ ਅੰਦਰ ਆ, ਉੱਥੇ ਸਾਡੀ ਗਾਰਡ ਵੀ ਲੱਗੀ ਹੈ, ਉੱਥੇ ਸਾਰਾ ਅਸੀਂ ਜਾਣੀ ਕਿ ਚੌਵੀ ਸੱਤ ਗਾਰਡ ਲੱਗੀ ਹੋਈ ਹੈ। ਉਹਦੇ ਉਹਦੇ ਉਸ ਕੰਪਾਊਂਡ 'ਚ ਜਿੱਥੇ ਇਹ ਫੰਕਸ਼ਨ ਹੋਣਾ, ਉੱਥੇ ਇਦਾਂ ਦਾ ਕੁਛ ਨਹੀਂ ਹੈ। ਇਹ ਉਸ ਉਸ ਤੋਂ ਬਾਹਰ ਹੈ, ਥੋੜਾ ਦੂਰ।
ਜਿੱਥੇ ਅਹ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤਿਰੰਗਾ ਲਹਿਰਾਉਣ ਦੀ ਰਸਮ ਅਦਾ ਕਰਨੀ, ਪਰ ਉਸ ਤੋਂ ਪਹਿਲਾਂ ਇੱਕ ਵੱਡੀ ਗਤੀਵਿਧੀ ਸਾਹਮਣੇ ਆਈ ਕਿ ਖਾਲਿਸਤਾਨ ਜਿੰਦਾਬਾਦ ਦੇ ਝੰਡੇ ਲਗਾਏ ਗਏ।
ਇਹਦਾ ਜੀ ਅਹ ਜਿਹੜਾ ਵੈਨਿਊ ਜਿਹੜਾ ਹੈਗਾ ਉਹ ਦੂਸਰਾ ਵਾ ਤੇ ਜਿੱਥੇ ਅਹ, ਖਾਲਿਸਤਾਨ ਅਹ, ਜਾਂ ਐਸਐਫਜੇ ਦੇ ਲਿਖਿਆ ਗਿਆ ਉਹ ਦੂਸਰਾ ਹੈਗਾ, ਵੈਨਿਊ ਤੋਂ ਥੋੜਾ ਜਿਹਾ ਦੂਰ ਹੈਗਾ ਤੇ ਇੱਥੇ ਲਿਖਿਆ ਐਸਐਫਜੇ ਦਾ ਲਿਖਿਆ, ਖਾਲਿਸਤਾਨ ਜਿੰਦਾਬਾਦ ਲਿਖਿਆ। ਅਸੀਂ ਉਹ ਜਾਣੀ ਕਿ ਮੌਕੇ ਤੇ ਆਏ ਆ, ਵੇਖਿਆ ਤੁਰੰਤ। ਹੁਣ ਅਸੀਂ ਉਹਦੇ ਤੇ ਇੱਕ ਐਫ ਆਈ ਆਰ ਲੌਜ ਕਰਨ ਲੱਗੇ ਆ ਤੇ ਸੈਕੰਡਲੀ ਇਹ ਚੀਜ਼ ਜਿਹੜੀ ਹੈਗੀ ਆ, ਅਸੀਂ ਹੁਣ ਉਸ ਚੀਜ਼ ਨੂੰ ਗ੍ਰੈਵਿਟੀ ਨੂੰ ਟੇਕ ਕੇਅਰ ਵੀ ਕਰ ਰਹੇ ਆ, ਬਟ ਇਹ ਵੈਨਿਊ ਤੋਂ ਨਹੀਂ ਹੈ, ਵੈਨਿਊ ਤੋਂ ਥੋੜਾ ਦੂਰ ਹੈ।
ਸਰ, ਜਿਸ ਤਰ੍ਹਾਂ ਮੁੱਖ ਮੰਤਰੀ ਅ, ਭਗਵੰਤ ਮਾਨ ਸਿੰਘ ਅ, ਭਗਵੰਤ ਸਿੰਘ ਮਾਨ ਵੱਲੋਂ ਇੱਥੇ ਵਿਜ਼ਿਟ ਕਰਨਾ ਸੀ, ਪਰ ਉਸ ਤੋਂ ਪਹਿਲਾਂ ਕੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਸੀ। ਗੱਲ ਕਰੀਏ ਤਾਂ ਦੋ ਦਿਨ ਪਹਿਲਾਂ ਏਡੀਜੀਪੀ ਸਾਹਿਬ ਵੱਲੋਂ ਵੀ ਜਿਹੜਾ ਇੱਥੇ ਸੁਰੱਖਿਆ ਦੇ ਮੱਦੇਨਜ਼ਰ ਜਿਹੜੇ ਮੁਆਇਨਾ ਕੀਤਾ ਗਿਆ ਸੀ, ਪਰ ਉਸ ਦੇ ਬਾਵਜੂਦ ਇੱਕ ਵੱਡੀ ਚੂਕ ਜਿਹੜੀ ਸਾਹਮਣੇ ਆਈ।
ਨਹੀਂ, ਇਦਾਂ ਨਹੀਂ ਜੀ। ਇਸ ਅਹ, ਮੈਂ ਫਿਰ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਚੂਕ ਵਾਲੀ ਗੱਲ ਨਹੀਂ, ਜਿੱਥੇ ਵੈਨਿਊ ਹੈਗਾ ਉੱਥੇ ਕੁਛ ਇਦਾਂ ਦਾ ਨਹੀਂ ਹੋਇਆ ਹੈਗਾ। ਸਾਡਾ ਵੈਨਿਊ ਅੰਦਰ ਆ, ਉੱਥੇ ਸਾਡੀ ਗਾਰਡ ਵੀ ਲੱਗੀ ਹੈ, ਉੱਥੇ ਸਾਰਾ ਅਸੀਂ ਜਾਣੀ ਕਿ ਚੌਵੀ ਸੱਤ ਗਾਰਡ ਲੱਗੀ ਹੋਈ ਹੈ। ਉਹਦੇ ਉਹਦੇ ਉਸ ਕੰਪਾਊਂਡ 'ਚ ਜਿੱਥੇ ਇਹ ਫੰਕਸ਼ਨ ਹੋਣਾ, ਉੱਥੇ ਇਦਾਂ ਦਾ ਕੁਛ ਨਹੀਂ ਹੈ। ਇਹ ਉਸ ਉਸ ਤੋਂ ਬਾਹਰ ਹੈ, ਥੋੜਾ ਦੂਰ ਹੈ, ਜਿੱਥੇ ਇਹ ਇੱਥੇ ਇੱਥੇ ਹੋਇਆ ਹੈਗਾ।
ਅ, ਸਰ, ਖਾਲਿਸਤਾਨੀ ਸਮਰਥਕ ਅ, ਗੁਰਪਤਵੰਤ ਸਿੰਘ ਪੰਨੂ ਵੱਲੋਂ ਇੱਕ ਵੀਡੀਓ ਵੀ ਜਿਹੜੀ ਸੋਸ਼ਲ ਮੀਡੀਆ ਤੇ ਪਾਈ ਗਈ ਸੀ, ਜਿਸ ਵਿੱਚ ਜ਼ਿੰਮੇਵਾਰੀ ਲਈ ਕਿ ਇਸ ਝੰਡੇ ਜਿਹੜੇ ਅਸੀਂ ਲਹਿਰਾਏ ਨੇ। ਇਸ ਤੋਂ ਇਲਾਵਾ ਇੱਕ ਹੋਰ ਵੈਨਿਊ ਜਿੱਥੇ ਅ, ਰੇਲਵੇ ਸਟੇਸ਼ਨ ਵੀ ਦੱਸਿਆ ਜਾ ਰਿਹਾ। ਕੀ ਪੁਲਿਸ ਦੀ ਨਜ਼ਰ 'ਚ ਇਹ ਚੀਜ਼ਾਂ ਪਹਿਲਾਂ ਨਹੀਂ ਆਈਆਂ? ਕਿਉਂਕਿ ਵੀਡੀਓ ਆਉਣ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਹਰਕਤ 'ਚ ਆਇਆ।
ਨਹੀਂ, ਇਹ ਐਲੀਮੈਂਟ ਆਫ ਸਰਪ੍ਰਾਈਜ਼ ਉਹਦੇ ਕੋਲ ਹੋਣਾ ਜੀ। ਅਸੀਂ ਤੇ ਫਿਰ ਜਿਉਂ ਹੀ ਸਾਨੂੰ ਪਤਾ ਲੱਗਾ ਸੀ ਤੁਰੰਤ ਇਹ ਜਿਹਨੂੰ ਕੀ ਕਹਿੰਦੇ ਇਸ ਚੀਜ਼ 'ਚ ਹੈਗੇ ਆ। ਜਿੱਥੇ ਜਿੱਥੇ ਅਸੀਂ ਦੇਖੋ ਅਹ ਇਹ ਫੰਕਸ਼ਨ ਦੇ ਚੱਲਦੇ ਵੈਸੇ ਵੀ ਸਾਡੀਆਂ ਗਾਰਡਾਂ ਥਾਣਿਆਂ ਤੇ ਆਫਿਸਿਸ 'ਚ ਹੋਰ ਲੱਗੀਆਂ, ਉੱਥੇ ਇੰਜ ਦਾ ਕੁਝ ਨਹੀਂ ਹੋਇਆ। ਇਹਨੇ ਇੱਕ ਕੋਈ ਦੂਰ ਸਪੌਟ ਲੱਭ ਕੇ ਇਹ ਜੋ ਕੀਤਾ ਹੈਗਾ, ਬਟ ਅਸੀਂ ਹੁਣ ਉਹਦੇ ਤੇ ਖਿਲਾਫ ਕਾਰਵਾਈ ਕਰਾਂਗੇ।